ਨਾ ਬੰਦਾ ਬੰਦਾ ਭੱਜਿਆ।
ਉਹ ਬਾਬਾ ਅੱਜ ਕੋਈ
ਛੱਡ ਛੱਡ ਦੇ ਬੱਕਰਾ, ਛੱਡ ਦੇ ਬੱਕਰਾ।
ਉਹ ਖੜ ਜਾ।
ਹੁਣ ਮਾਗੀ ਹੂੰ, ਹੁਣ ਮਾਗੀ ਹੂੰ ਹੁਣ।
ਲੈ ਪੈਸੇ ਲਿਆ।
ਪੰਜਗਰਾਈਆਂ ਬੱਕਰਾ ਮੰਡੀ ਹਰ ਸੋਮਵਾਰ ਨੂੰ ਲੱਗਦੀ ਆ ਗਊਸ਼ਾਲਾ ਦੇ ਵਿੱਚ। ਵੱਧ ਤੋਂ ਵੱਧ ਵਪਾਰੀ ਵੀਰ ਤੇ ਮਾਲ ਖਰੀਦਣ ਵਾਲੇ ਵੀਰ ਮੰਡੀ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ। ਲੰਗਰ ਚਾਹ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ।
ਲੈ ਓਏ।
ਹਾਂ, ਸਾਢੇ ਛੇ ਲਾਇਆ।
ਪੱਕਾ? ਲੈ ਫੜ।
ਦੱਸ।
ਆ ਫੜ।
ਕਿੰਨਾ?
ਫੜ ਤਾਂ ਲੈ।
ਛੱਤ ਅੱਜ ਲਿਖਾਈ ਦੂਗਾ। ਉਹ ਲਿਖਾਈ ਦੀ ਆ ਭੈਣ ਦਾ, ਹੁਣ ਮੈਂ ਜਨਾਬ ਕੇ ਡੰਡਾ ਮਾਰੂਗਾ। ਉਹ ਖੜ ਜਾ ਭੈਣ ਦਾ।
ਤੈਨੂੰ ਐਡਾ ਬੋਕ ਤਾਂ ਦੇਤਾ।
ਉਹ ਕਿੱਡਾ ਕਿਹੜਾ ਕੋਠੇ ਜਿੱਡਾ ਹੈਗਾ।
ਕੋਠੇ ਐਡਾ ਹੋ
ਉਹ ਦੇਖ ਲੈ ਫਿਰ ਵਿਕ ਜੂ ਬੱਕਰਾ ਇਹ, ਵਿਕੂ ਨਾਲੇ ਇੱਥੇ ਵਿਕੂ ਨਾਲੇ ਇਹ।
ਠੀਕ ਹੈ ਬਸ ਫਿਰ।
ਨਾ।
ਇੱਥੇ ਵਿਕੂ।
ਠੀਕ ਹੈ ਬਸ, ਚਾਚੇ ਮਿੱਠੂ ਨੇ ਕਰਦਾ ਉਹਦੀ।
ਚਾਚਾ ਮਿੱਠੂ ਦਾ ਬਹੁਤ ਕੁਝ ਕਹਿੰਦਾ, ਤੂੰ ਲਾ ਮੁੱਲ ਚਾਚੇ।
ਉਹ ਠੀਕ ਹੈ।
ਥੋੜੀ ਦੇਣੇ ਪੈਸੇ
ਉਹਦੀ ਨਹੀਂ ਮੋੜਦੇ ਆਪਾਂ ਉਹਨੂੰ।
ਲੈ ਫੜਾ ਦੇ ਦੇ ਦੇ, ਕੱਲ ਨੂੰ ਵਿਚਾਰਾ ਗਰੀਬ ਕਮਾ ਲੂ।
ਅਸੀਂ ਗਰੀਬ ਮਰ ਜਾਂਗੇ, ਭੈਣ ਜੋ ਕਮਾ ਲੂਗਾ।
ਅਸੀਂ ਇਹ
ਹੋ ਤੂੰ ਕਿੰਨਾ ਕਹਿੰਦਾ ਹੁਣ?
ਹਾਂ, ਪਰ ਉਹੀ ਤਾਂ ਗੱਲ।
ਉਹ ਤੂੰ ਕਿੰਨਾ ਕਹਿੰਦਾ ਹੋਰ?
ਚ ਮਰ ਜਾਂਗੇ ਭੈਣ ਚੋ।
ਤੂੰ ਕਿੰਨਾ ਕਹਿੰਦਾ ਹੈ?
ਮੈਂ ਤੈਨੂੰ ਲਾਸਟ ਬਾਰਾਂ ਕਿਹਾ ਸੀ, ਇਹਨੂੰ ਲਾਸਟ ਦਸ ਤੱਕ ਕਹਿੰਦਾ ਵੀ ਲੈ, ਉੱਕਾ ਮੁੱਕਾ ਹੀ ਲੈ ਜਾ।
ਦਸ ਦਾ ਨਹੀਂ ਵਿਕਦਾ ਬਈ।
ਪੈਸੇ ਨੂੰ।
ਲੈ ਬਈ।
ਲੈ ਬਾਈ, ਉਧਰ ਦੀ ਨਿਕਲ ਜੂ ਪਰਲੇ ਫਰੂਟ।
ਹਾਂ।
ਨਾ ਨਿਕਲਦਾ ਕੋਈ ਗੱਲ ਨਹੀਂ, ਛੱਤ ਲਾਤਾ ਯਾਰ, ਉਹ ਮਾਰਿਆ ਜਾਊ ਯਾਰ ਫਿਰ।
ਉਹ ਲਾ ਤਾਂ ਸੀ, ਉਹ ਮਾਜੂ।
ਨੌ ਦਾ ਤਾਂ ਭੈਣ ਚੋਦ ਅਸੀਂ ਨੇ ਲੈ ਕੇ ਆਂਦਾ ਵੀਰੇ ਇਹ।
ਸਾਨੂੰ ਨਹੀਂ ਗਾਹਾਂ
ਅੱਗੇ ਵੀ ਵੇਚਣਾ
ਨੌ ਲੱਗੇ।
ਪੰਜ ਤੋਂ ਸਟਾਰਟ ਹੁੰਦੇ, ਜੇ ਸਾਡੇ ਕੋਲੇ ਹੁੰਦਾ ਪਹਿਲਾਂ ਪੰਜ ਲਾਉਂਦੇ, ਫਿਰ ਹੌਲੀ ਹੌਲੀ
ਓਏ ਸਾਲਾ ਪਿੰਡ ਰਹਿ ਕੇ ਇਹ ਵੀ ਕਰੀ ਜਾਂਦਾ ਓਏ ਨਾਲ ਦੇ ਦੀ।
ਇਹਦਾ ਵੱਢਣ ਵਾਲੇ ਕੋਲੇ ਜਾ ਕੇ।
ਯਾਰ ਦੇ ਦੇ ਬੱਕਰਾ ਯਾਰ।
ਇਹਦਾ ਦੇ ਦੂ, ਗੱਲ ਤਾਂ ਗੱਲ।
ਲਾਸਟ ਇਹ ਨੌ ਸੌ ਪਚਾਨਵੇਂ ਸੌ ਦਾ ਲੈ ਜਾਵੇ ਵੀਰੇ, ਬਸ ਉਦੋਂ ਘੱਟ ਨਹੀਂ ਹੋਰ। ਬਾਰਾਂ ਤੋਂ ਮੁੜਿਆ ਭਾਈ।
ਚੱਲ ਇਹ ਤੇਰਾ ਮਾਲ ਹੈ, ਚਾਹੇ ਤੂੰ ਲੱਖ ਮੰਗ ਲੈ ਭਾਵੇਂ।
ਥੋੜੇ ਹੋਰ ਬੱਕਰਾ ਭਾਵੇਂ ਬੋਕ ਲੈ ਲੂ ਇਹ।
ਲੱਖ ਮੰਗਦੇ ਭਾਈ।
ਹੁਣ ਉਹ ਉਹਨੇ ਬਾਅਦ ਉਹਨੇ ਤੂੰ ਬਾਅਦ ਮਾੜੇ ਜੇ।
ਤੁਸੀਂ ਵੀ ਵਧੋ।
ਉਹ ਤਾਂ ਖੜਾ ਉਹ ਪੰਦਰਾਂ ਪੱਚੀ ਸੌ ਘਟ ਗਿਆ।
ਉਹ ਥੋੜੇ ਐਂਗ ਨਹੀਂ। ਜਿਹਦੇ ਜਿਹਦੇ ਯਾਰ
ਪੱਚੀ ਸੌ ਘਟ ਗਿਆ ਵੀਰੇ।
ਜਿੰਨੇ ਦਾ ਵਜੂਦ ਹੋ
ਉਹ ਹਾਂ, ਪੰਜ ਸੌ ਵਧਿਆ।
ਜਿਹਦਾ ਮਾੜਾ ਮੋਟਾ ਫਾਇਦਾ ਕੱਢ ਦੇਣਾ ਯਾਰ।
ਮਿਲ ਜੂ ਇਹ ਤੈਨੂੰ ਮਿਲ ਜੂ, ਕਰਦੇ ਹੋ ਸਦੀਕ ਚਾਚੇ।
ਸਾਈ ਤਾਂ ਲੈ। ਜਾਇਜ਼ ਕਰੇ ਸਦੀਕ।
ਪਹਿਲਾਂ ਪੁੱਛ ਲੈ।
ਕਿੰਨੇ ਕਿੰਨੇ?
ਇਹਦੇ ਵਿਆਹ ਤੇ ਨਾ
ਉਦੋਂ ਘੱਟ।
ਨੌ ਦਾ ਬਾਹਲਾ ਬਾਈ।
ਪੁੱਛ ਲੈ ਪਹਿਲਾਂ ਆਪ ਹੀ ਯਾਰ।
ਉਹ ਉਹ ਖੜ ਜਾ ਇੱਕ ਮਿੰਟ, ਉਹ ਬੰਦੇ ਚੱਲ ਲੂ, ਉਹ ਇਹ ਚੱਲੂ। ਹਾਂ, ਇਹ ਨਹੀਂ ਭੱਜਦੇ ਬੰਦੇ, ਇਹ ਬੰਦੇ ਮੈਨੂੰ ਦੁਬਾਰੀ ਹੈ।
ਚੱਕ ਦੇ ਫਿਰ ਕੀ।
ਪਰ ਇਹ ਬੰਦੇ ਦੀ ਦੁਬਾਰੀ ਨਹੀਂ ਹੈਗੀ ਯਾਰ ਕੋਈ ਵੀ ਯਾਰ।
ਫਿਰ ਆਪਦੇ ਪਾ ਕੀ ਕਰ।
ਚੱਲ ਪਾ ਦੇ ਫਿਰ, ਪਾ ਦੇ।
ਲੈ ਫੜ, ਦੋ ਸੌ ਹੋਰ ਪਾ।
ਸਿੱਧੀ ਗੱਲ ਆ।
ਯਾਰ ਇੱਥੇ ਸੀਰ ਨਹੀਂ ਲੈਣ ਆਇਆ।
ਤੀਰ ਨਹੀਂ।
ਇਹਦਾ ਨੂੰ ਔਖਾ ਬੋਲਦੇ ਨੇ ਯਾਰ। ਲੈ ਸ਼ੀਰਨੀ ਨਾਲ ਸ਼ੀਰਨੀ ਨਾਲ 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 ਫਿਰ ਮੰਡੀ ਚ ਕਰਨ ਕੀ ਆਇਆ?
ਯਾਰ ਤੂੰ ਮੰਡੀ 'ਚ ਸੀਰਨੀ ਵਾਲੇ ਪੈਸੇ ਲੈ ਜਾਂਦਾ ਵੀਰੇ।
ਆ ਫੜ ਯਾਰ, ਇਹਦਾ ਵੇਚੀ ਜਿਹੜਾ ਹੋਇਆ ਸ਼ਹਿਰ ਆ, ਇਹ ਹਾਈ ਹਾਈ ਫੜ ਲਿਆ। ਜੇ ਉਹੀ ਬੁੱਟ ਹੋਇਆ ਫਿਰ ਖੜਾ ਰਹੂਗਾ। ਸਾਢੇ ਸੱਤ ਮੈਂ ਹੋ ਗਿਆ ਓਏ, ਰੱਖ ਲੈ ਦੇਣਾ।
ਸਾਡੇ
ਚੱਕ ਫਿਰ।
ਲੈ ਹੁਣ ਵੇਚ ਲਈ ਨੂੰ ਮਰਜੀ।
ਕੋਈ ਗੱਲ ਨਹੀਂ।
ਕੋਈ ਨਾ ਘਰੇ ਵਗ ਜੂ।
ਮੈਂ ਤਾਂ ਜਾਊਗਾ, ਘਰੇ ਤਾਂ ਜਾਊਗੀ।
ਸਾਡੇ ਆ ਦੰਦੀਆਂ ਮਾਰਦਾ।
ਛੱਡ ਕੇ ਤਾਂ
ਅੱਗੇ ਵੀ ਲੱਗ ਗਿਆ, ਪਹਿਲਾਂ ਵੀ ਲੱਗ ਗਿਆ।
ਬਸ ਸਾਢੇ ਸੱਤ ਦਾ ਕਦੋਂ ਦਾ ਕਹੀ ਜਾਂਦਾ
ਸਾਢੇ ਸੱਤ।
ਉਹ ਕੋਈ ਕਹਿੰਦਾ ਬੱਚਾ ਵਿਚਾਰਾ ਦੁਬਾਰੇ ਮੁੜ ਕੇ ਆ ਗਿਆ ਤਾਂ ਇਹ ਦੁਬਾਰੇ ਮੁੜ ਕੇ ਵੀ ਆ ਗਿਆ।
ਅੱਛਾ, ਦੁਬਾਰੇ ਮੁੜ ਕੇ।
ਇਹ ਤਾਂ ਚਾਚੇ ਨੇ ਬੁਲਾਇਆ ਹੈ, ਚਾਚੇ।
ਹਾਂ, ਬੁਲਾਇਆ ਮੈਂ।
ਕਹਿੰਦਾ ਮੇਰਾ ਬੰਦਾ ਭੱਜਦਾ ਨਹੀਂ ਹੈਗਾ।
ਇਹ ਇਹ ਨਹੀਂ ਭੱਜਦਾ ਹੈਗਾ।
ਅੱਧਾ ਨਹੀਂ
ਕਿਹੜਾ ਕਰਤਾ ਤੈਂ?
ਖੜ ਜਾ ਇੱਕ ਮਿੰਟ, ਜਿਹਨੂੰ ਜਮਾ ਜਾ ਘਾਟਾ ਪਾ ਜਾ ਕੇ ਯਾਰ, ਇਹ ਬੰਦੇ ਆਪਣੇ ਵੱਜੇ ਹੋਏ ਨੇ ਰੋਜ਼ ਦੇ ਆਪਾਂ ਨੂੰ ਮਿਲਣ ਜਾਣਾ।
ਦੇ ਦੇ, ਕੋਈ ਨਹੀਂ, ਪੈਸੇ ਦੇ ਗਿਣ ਕੇ, ਕੋਈ ਨਹੀਂ।
ਨਾ ਫੜਾ, ਸਹੀ ਫੜਾ ਹੀ ਮਾੜੀ ਜੀ।
ਸਾਈ ਫੜੇ, ਪੈਸੇ ਹੀ ਫੜ ਲਓ ਇੰਨੇ ਜਿੰਨੇ।
ਤੂੰ ਸਹੀ ਦਾ ਫੜਾ ਭਰਾ, ਸਹੀ ਫੜਾ ਦੇ, ਪੈਸੇ ਬਾਅਦ ਚ ਕਰੀ ਯਾਰ।
ਪੈਸੇ ਗਿਣਾ ਦੇ ਲੈ, ਸਾਈ ਦੀ ਕੀ ਗੱਲ?
ਉਹ ਪੈਸੇ ਕਿਹੜਾ?
ਲੈ ਫੜ।
ਨਾ ਫੜ ਓਏ।
ਵੱਧ ਨਹੀਂ ਚੱਲਣਾ ਹੈਗਾ।
ਖੜ ਜਾ, ਮੈਂ ਪਾ ਦੂੰ ਯਾਰ।
ਜਮਾ ਹੀ ਨਹੀਂ ਚੱਲਣਾ।
ਮੈਂ ਪਾਉ, ਮੈਂ ਪਾ ਦੂੰ।
ਜਮਾ ਹੀ ਨਾ ਹੀ ਕਹੀ।
ਮੈਂ ਪਾ ਦੂੰਗਾ।
ਲੈਣਾ ਹੀ ਨਹੀਂ।
ਦੇਖਦੇ ਹੁਣ ਖੜਦਾ ਨਾ।
ਮੈਂ ਪਾਉ, ਮੈਂ ਖੜੂਗਾ ਨਾ ਫੜ।
ਬੋਲ ਦੇ ਬਸ।
ਆ ਫੜ।
ਪਾਲਾ ਪਾਲਾ ਪਾਲਾ।
ਚੱਲਦਾ।
ਸਾਢੇ ਸੱਤ ਵਿੱਚ ਲਿਖਾਈ ਆਪੀ ਕਰੂਗਾ ਇਹ।
ਕੱਚੀਆਂ ਗੱਲਾਂ ਨਾ ਕਰੋ।
ਲੈ ਹੁਣ ਕੱਚੀਆਂ ਨੇ ਯਾਰ, ਹੁਣ ਕੱਚੀਆਂ ਨੇ।
ਵੱਡੇ ਭਾਈ, ਇਹ ਗੱਲਾਂ ਨਹੀਂ ਹੈਗੀਆਂ ਵਧੀਆ।
ਚੱਲ ਰਹਿਣ ਦੇ ਫਿਰ ਲੈ।
ਛੇ ਸੌ ਦੋ ਸੌ ਪਾਉਣ ਲੱਗ ਗਿਆ।
ਉਹ ਰਹਿਣ ਦੇ ਰੇ।
ਹੈ ਹੀ ਸੌ ਦੋ ਸੌ ਵਾਲਾ ਕੰਮ।
ਇੰਨੀ ਏਡੀ ਵਾਲਾ ਸੌਦਾ।
ਫਿਰ ਨੂਰਿਆ ਹੁਣ ਦੱਸ ਕੀ ਕੀ ਕਰੀਏ ਹੁਣ?
ਮਾਝੀ ਦਾ ਮਾਰ ਸੇ ਭਲਾ ਤੇ ਕੀ ਜਾਊਗੀ, ਮੈਂ ਮੈਂ ਇਹਨਾਂ ਨੂੰ ਮਨਾ ਦੂੰ ਮੈਂ ਆਪੇ। ਮਾਝੀ ਦਾ ਮਾਰ।
ਉਹ ਮਾਝੀ ਵਾਲਾ ਗਾਹਾਂ ਸੀ ਕਿੱਥੇ ਕੱਢਾਂਗੇ ਫਿਰ?
ਨਾਸਾ ਦਾ ਸ਼ੁਰੂ ਹੈ, ਜਿੱਥੇ ਮਰਜੀ ਸੌਦ ਲਈ ਮਾਰੀ ਨੇ ਗੱਲਾਂ ਤੂੰ ਬੁ- ਬੁੱਟਾ ਹਾਂ, ਬੁੱਟਾਂ ਕੋਲ ਆ ਉਹ।
ਨਾ ਫੜੋ, ਮਾਝੀ ਦੀ ਚਲਾਇਆ ਫਿਰ ਭੈਣ ਦੀ ਉਹ ਕਰੇ ਉਹ ਕਰ।
ਆ ਲੈ ਹੋ
ਅੱਠ ਹਜ਼ਾਰ ਹੋ ਗਿਆ, ਅੱਠ ਹਜ਼ਾਰ ਹੋ ਗਿਆ।
ਪਰਚੀ।
ਹਾਂਜੀ ਹਾਂਜੀ।
ਇੱਕ ਮਿੰਟ, ਇੱਕ ਮਿੰਟ ਖੜਤਾ ਜਾ। ਇੱਕ ਮਿੰਟ ਖੜ।
ਰੁਪਈਆ ਕਿੰਨਾ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ। ਉਹ ਕਹਿੰਦਾ ਪਰਚੀ ਇਹਦੀ ਆਪੋ ਆਪਣੀ ਪਰਚੀ ਆ।
ਨਾ ਬੰਦਾ ਬੰਦਾ ਭੱਜਿਆ।
ਉਹ ਬਾਬਾ ਜੀ ਕੋਈ ਖੜ।
ਹਟ ਹਟ ਜਾ ਬੱਕਰਾ, ਹਟ ਜਾ ਬੱਕਰਾ।
ਖੜ ਜਾ।
ਹੁਣ ਮਾਗੀ ਹੂੰ, ਹੁਣ ਮਾਗੀ ਹੂੰ ਹੁਣ।
ਮਾਕੀ
ਲੈ ਪੈਸੇ ਲਿਆ।
ਦਿੰਦਾ ਹੀ ਦਿੰਦਾ।
ਸਾਰਾ ਫਿਰ ਮੁੜ ਤੈਨੂੰ ਚੱਲ ਬੰਦਾ ਭੱਜਿਆ।
ਅਸੀਂ ਭੱਜਣ ਦਿੰਦੇ ਆ?
ਨਾ ਹੁਣ ਮਾਗੀ ਹੂੰ ਨਾ ਹੁਣ।
ਹੈ
ਇਹਨੂੰ ਐਂ ਨਹੀਂ ਪਤਾ ਮਾਕੀ ਕਿਹਨੂੰ ਕਹਿੰਦੇ ਨੇ।
ਓਏ ਦੱਸ ਹੁਣ ਕੀ ਕਰੀਏ?
ਪੰਜ ਸੌ ਇਹਦੇ।
ਉਹਦੇ ਫੜਾ ਪੈਸੇ ਯਾਰ, ਹਾਂ ਕਰ ਤੂੰ ਯਾਰ, ਇਹ- ਇਹਦੇ ਪੈਸੇ ਮੈਂ ਦੂੰ ਯਾਰ।
ਇਨਕੇ ਦੇ ਇਹਨੂੰ ਪੈਸੇ।
ਨਹੀਂ, ਜਿੱਦਾਂ ਪੈਸੇ ਘੱਟ ਵੀ ਗਏ ਮੈਂ ਦੂੰ।
ਕੋਈ ਨਾ ਕੋਈ।
ਕੋਈ ਬੰਦਾ ਵੀ ਹੁਣ ਦੇਖਣ ਬੰਦਾ ਆ ਫੜ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਲੈ ਫੜਾ ਦੇ ਹੁਣ।
ਕਿਉਂ ਫੜਾ ਤੈਨੂੰ?
ਅੱਠ ਹਜ਼ਾਰ ਦਾ ਹੋਇਆ ਜੀ।
ਜਿਹੜੀ ਗੱਲ ਜਿਹੜੀ ਗੱਲ
ਨਾ ਨਾ ਕਰ।
ਦਸ ਹੀ ਛੱਡ ਦੇ, ਦਸ ਹੀ ਉਹ ਇਹ ਦਸਾਂ ਕਰ ਗਿਆ।
ਦੇ ਦੇ।
ਮੈਨੂੰ ਵੱਧ ਦੇ ਦੇ ਦਸ ਰੁਪਏ।
ਵਾਧੇ ਦੇ।
ਹਾਂ।
ਤੂੰ ਲੈ ਲਿਆ
ਚੱਲ।
ਚੱਲ ਲੈ ਲਾ।
ਆ ਚੱਲ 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 ਮੈਂ ਵੀ ਲਊਂ, ਚੱਲ ਹੁਣ ਤਾਂ ਮੈਂ ਵੀ ਲਊਂ।
ਅੱਗੇ ਛੋਟ ਬਾਈ।